ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਹਾਂ ਅੱਜ ਦੀ ਨਵੀਂ ਕਹਾਣੀ। ਜੇਕਰ ਇਸ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਿਹੜੇ ਵਿੱਚ ਮੰਜਾ ਡਾਹ ਕੇ ਬੈਠੀ ਰਵੀਨਾ ਕੋਲ ਜਦ ਕੋਮਲ ਗਈ ਤਾਂ ਸਹਿਜ ਸੁਭਾਅ ਹੀ ਪੁੱਛ ਬੈਠੀ, ਕੀ ਗੱਲ ਰਵੀਨਾ, ਅੱਜ ਤਾਂ ਤੇਰਾ ਮੂੰਹ ਦੇਖ ਕੇ ਇੱਦਾਂ ਲੱਗ ਰਿਹਾ ਹੈ ਕਿ ਆਪਣੇ ਨਾਲ ਆਪ ਨਾਲ ਹੀ ਤੇਰੀ ਕੋਈ ਲੜਾਈ ਚੱਲ ਰਹੀ ਹੈ। ਕੋਮਲ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਰਵੀਨਾ ਬੋਲੀ, ਕੀ ਦੱਸਾਂ ਤੈਨੂੰ ਕੋਮਲ, ਬਸ ਆਪਣੇ ਆਪ ਨੂੰ ਇਹੀ ਪੁੱਛੀ ਜਾਂਦੀ ਹਾਂ ਕਿ ਕੋਈ ਮਾਂ ਇੱਦਾਂ ਵੀ ਕਰ ਸਕਦੀ ਹੈ ਕਿ ਉਸਦੇ ਪੁੱਤਰ ਤੇ ਨੂੰਹਾਂ ਆਪਸ ਵਿੱਚ ਨਾ ਵਰਤਣ। ਕੋਮਲ ਆਖਣ ਲੱਗੀ, ਹੁਣ ਕੀ ਹੋ ਗਿਆ? ਹੁਣ ਤਾਂ ਤੇਰੀ ਸੱਸ ਤੇਰੇ ਕੋਲ ਚੰਗੀ ਭਲੀ ਮਹੀਨੇ ਦੇ ਕਰੀਬ ਲਗਾ ਕੇ ਅਜੇ ਕੱਲ੍ਹ ਹੀ ਤਾਂ ਗਈ ਹੈ ਤੇ ਤੂੰ ਹੁਣ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ। ਕੀ ਹੋਇਆ ਰਵੀਨਾ? ਉਹ ਉਸਦੇ ਕੋਲ ਮੰਜੇ ਤੇ ਹੀ ਬਹਿ ਗਈ। ਰਵੀਨਾ ਨੇ ਕਿਹਾ, ਕੀ ਦੱਸਾਂ ਕੋਮਲ, ਤੈਨੂੰ ਤਾਂ ਪਤਾ ਹੀ ਹੈ ਕਿ ਮੇਰੀ ਨਨਾਣ ਜੋ ਵਿਧਵਾ ਹੈ, ਮੇਰਾ ਸਹੁਰਾ ਤੇ ਘਰ ਵਾਲਾ ਤਾਂ ਉਸਦੇ ਕੰਮ ਲਈ ਭੱਜੇ ਫਿਰਦੇ ਸਨ। ਮੇਰੇ ਨਨਾਣ ਦੇ ਸਹੁਰੇ ਦੇ ਮਰਨ ਪਿੱਛੋਂ ਉਸਦੀ ਜਾਇਦਾਦ ਉਸਦੇ ਨਣਦੋਈਏ ਨੇ ਧੋਖੇ ਨਾਲ ਆਪਣੇ ਨਾਮ ਕਰਵਾ ਲਈ। ਮੇਰਾ ਸਹੁਰਾ ਤੇ ਘਰ ਵਾਲਾ ਉਸਦਾ ਹਿੱਸਾ ਦਿਵਾਉਣ ਲਈ ਦਿਨ ਰਾਤ ਭੱਜ ਨੱਠ ਕਰ ਰਹੇ ਸਨ ਤੇ ਇੱਧਰ ਮੇਰੀ ਸੱਸ ਮੇਰੇ ਕੋਲ ਰਹਿ ਕੇ ਹੀ ਮੈਨੂੰ ਆਪਣਾ ਰੰਗ ਦਿਖਾ ਗਈ। ਮੇਰੇ ਕੋਲ ਰਹਿੰਦੀ ਨੂੰ ਮਹੀਨੇ ਦੇ ਕਰੀਬ ਹੋ ਗਿਆ ਸੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ। ਆਪਣੇ ਵੱਲੋਂ ਸਮੇਂ ਤੇ ਰੋਟੀ ਪਾਣੀ, ਦਵਾਈ ਬੂਟੀ ਸਭ ਕੀਤਾ, ਪਰ ਫਿਰ ਵੀ ਆਹ ਇਨਾਮ ਦੇ ਕੇ ਗਈ ਜਾਂਦੀ। ਕਿਉਂ, ਐਸਾ ਕੀ ਕਰ ਗਈ ਤੇਰੀ ਸੱਸ ਜਾਂਦੀ ਵਾਰੀ? ਕੋਮਲ ਨੇ ਹੈਰਾਨੀ ਨਾਲ ਪੁੱਛਿਆ। ਤਾਂ ਅੱਗੋਂ ਰਵੀਨਾ ਬੋਲੀ, ਤੈਨੂੰ ਪਤਾ ਹੈ ਮੇਰਾ ਦਿਓਰ ਤੇ ਦਰਾਣੀ ਆਸਟ੍ਰੇਲੀਆ ਵਿੱਚ ਰਹਿੰਦੇ ਨੇ। ਮੈਂ ਸੋਚਿਆ ਕਰਦੀ ਸੀ ਕਿ ਮੇਰੀ ਦਰਾਣੀ ਆਵੇਗੀ ਤਾਂ ਭੈਣਾਂ ਵਾਂਗ ਉਸ ਨਾਲ ਵਰਤਾਂਗੀ। ਮੇਰੇ ਦਿਓਰ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਹਨ। ਮੇਰੀ ਦਰਾਣੀ ਤਾਂ ਪਹਿਲਾਂ ਹੀ ਮੇਰੇ ਨਾਲ ਵਰਤ ਕੇ ਬਾਹਲਾ ਖੁਸ਼ ਨਹੀਂ ਸੀ, ਪਰ ਤਾਂ ਵੀ ਮੈਂ ਸੋਚਦੀ ਸੀ ਚਲੋ ਕੋਈ ਨਾ, ਉਸਨੇ ਕਿਹੜਾ ਇੱਧਰ ਰੋਜ਼-ਰੋਜ਼ ਆਉਣਾ ਹੈ, ਆਪਣੇ ਘਰੇ ਰਾਜੀ ਰਹੇ, ਜਿੰਨਾ ਕੁ ਖੁਸ਼ੀ ਨਾਲ ਵਰਤਦੀ ਹੈ ਓਨਾ ਹੀ ਸਹੀ। ਪਰ ਹੁਣ ਜਦੋਂ ਮੇਰੀ ਸੱਸ ਮੇਰੇ ਕੋਲ ਰਹਿ ਕੇ ਆਹ ਕਰਤੂਤ ਕਰ ਗਈ, ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਮੇਰੀ ਦਰਾਣੀ ਮੇਰੇ ਨਾਲ ਉਨਾ ਕੁ ਵੀ ਵਰਤੇਗੀ। ਕਿਉਂ, ਤੇਰੀ ਸੱਸ ਨੇ ਐਸਾ ਕੀ ਕਹਿ ਦਿੱਤਾ ਤੇਰੀ ਦਰਾਣੀ ਨੂੰ? ਕੋਮਲ ਨੇ ਹੈਰਾਨ ਹੋ ਕੇ ਪੁੱਛਿਆ। ਰਵੀਨਾ ਬੋਲੀ, ਤੈਨੂੰ ਪਤਾ ਹੈ ਮੇਰੇ ਦਫ਼ਤਰ ਜਾਣ ਤੋਂ ਬਾਅਦ ਮੇਰੀ ਸੱਸ ਇਕੱਲੀ ਪਿੱਛੇ ਰਹਿੰਦੀ ਸੀ ਤੇ ਆ ਕੇ ਮੈਂ ਰਸੋਈ ਵਿੱਚ ਕੰਮ ਕਰਨ ਲੱਗ ਜਾਂਦੀ ਤਾਂ ਕਿ ਸਭ ਨੂੰ ਰੋਟੀ ਪਾਣੀ ਟਾਈਮ ਤੇ ਮਿਲੇ। ਗੱਲਾਂ ਕਰਨ ਲਈ ਕਿੰਨਾ ਕੁ ਟਾਈਮ ਮਿਲਦਾ ਹੈ ਇੱਕ ਨੌਕਰੀ ਵਾਲੀ ਨੂੰ? ਹਾਂ, ਉਹ ਤਾਂ ਠੀਕ ਹੈ, ਕੋਮਲ ਨੇ ਹੁੰਗਾਰਾ ਭਰਿਆ। ਰਵੀਨਾ ਬੋਲੀ, ਇੱਕ ਦਿਨ ਸ਼ਾਮੀਂ ਮੇਰੀ ਦਰਾਣੀ ਦਾ ਮੇਰੇ ਫੋਨ ਤੇ ਫੋਨ ਆਇਆ। ਮੈਂ ਗੁਰਦੁਆਰੇ ਜਾਣਾ ਸੀ। ਥੋੜ੍ਹੀ ਜਿਹੀ ਗੱਲ ਕਰ ਮੈਂ ਮੰਮੀ ਨੂੰ ਫੋਨ ਦੇ ਦਿੱਤਾ ਬਈ ਮੰਮੀ ਤੁਸੀਂ ਗੱਲ ਕਰ ਲਓ, ਮੈਂ ਗੁਰਦੁਆਰੇ ਮੱਥਾ ਟੇਕ ਆਵਾਂ। ਵੈਸੇ ਵੀ ਮੇਰੀ ਦਰਾਣੀ ਨੇ ਫੋਨ ਤਾਂ ਮੰਮੀ ਕਰਕੇ ਹੀ ਕੀਤਾ ਸੀ, ਮੈਨੂੰ ਤਾਂ ਉਹ ਰੱਬੀ ਸਬੱਬੀ ਹੀ ਫੋਨ ਕਰਦੀ ਹੈ। ਮੇਰੇ ਫੋਨ ਤੇ ਫੋਨ ਰਿਕਾਰਡ ਲੱਗਿਆ ਹੋਇਆ ਸੀ।
ਮੈਨੂੰ ਦਫ਼ਤਰੀ ਕੰਮ ਕਰਕੇ ਫੋਨ ਰਿਕਾਰਡਰ ਲਾਉਣਾ ਪਿਆ, ਕਿਉਂਕਿ ਕਈ ਵਾਰ ਕਈ ਚਿੱਠੀਆਂ ਆਦਿ ਰਿਕਾਰਡ ਕਰਨੀਆਂ ਪੈਂਦੀਆਂ ਹਨ। ਮੇਰੀ ਦਰਾਣੀ ਦਾ ਫੋਨ ਆਇਆ ਤਾਂ ਉਹ ਵੀ ਰਿਕਾਰਡ ਹੋ ਗਿਆ। ਗੁਰਦੁਆਰੇ ਤੋਂ ਆ ਕੇ ਮੈਂ ਆਪਣੇ ਰਸੋਈ ਦੇ ਕੰਮ ਵਿੱਚ ਲੱਗ ਗਈ। ਰਸੋਈ ਤੇ ਦਫ਼ਤਰ ਦੀ ਥਕਾਵਟ ਕਾਰਨ ਮੈਂ ਰਾਤ ਨੂੰ ਵੀ ਜਲਦੀ ਸੌਂ ਗਈ। ਅਗਲੇ ਦਿਨ ਸਹਿਜ ਸੁਭਾਅ ਆਪਣੀ ਆਦਤ ਅਨੁਸਾਰ ਫੋਨ ਰਿਕਾਰਡ ਖੋਲ੍ਹਿਆ ਤਾਂ ਦੇਖਿਆ ਉਸ ਵਿੱਚ ਮੇਰੀ ਸੱਸ ਤੇ ਦਰਾਣੀ ਦਾ ਫੋਨ ਵੀ ਰਿਕਾਰਡ ਹੋਇਆ ਪਿਆ ਸੀ। ਮੈਂ ਡਿਲੀਟ ਕਰਨ ਲੱਗੀ ਤਾਂ ਮਨ ਵਿੱਚ ਆਇਆ, ਚੱਲ ਮਨਾ ਰਿਕਾਰਡਿੰਗ ਸੁਣਦੀ ਹਾਂ। ਜਦੋਂ ਰਿਕਾਰਡਿੰਗ ਸੁਣੀ ਤਾਂ ਮਨ ਨੂੰ ਬਹੁਤ ਦੁੱਖ ਹੋਇਆ ਤੇ ਮੈਂ ਰੋਟੀ ਵੀ ਨਹੀਂ ਖਾ ਸਕੀ। ਰਿਕਾਰਡਿੰਗ ਸੁਣ ਕੇ ਮੈਂ ਬਹੁਤ ਰੋਈ। ਮੇਰੀ ਸੱਸ ਮੇਰੀ ਦਰਾਣੀ ਨਾਲ ਮੇਰੀਆਂ ਚੁਗਲੀਆਂ ਕਰ ਰਹੀ ਸੀ। ਕੋਮਲ ਨੇ ਉਤਸੁਕਤਾ ਪੂਰਵਕ ਪੁੱਛਿਆ, ਕੀ ਆਖ ਰਹੀ ਸੀ ਤੇਰੀ ਸੱਸ ਤੇਰੀ ਦਰਾਣੀ ਨੂੰ? ਰਵੀਨਾ ਬੋਲੀ, ਮੇਰੀ ਸੱਸ ਮੇਰੀ ਦਰਾਣੀ ਨੂੰ ਆਖ ਰਹੀ ਸੀ ਕਿ ਪਤਾ ਨਹੀਂ ਮੈਂ ਆਪਣੇ ਆਪ ਨੂੰ ਕੀ ਸਮਝਦੀ ਹਾਂ। ਉਹ ਦਿਨ ਭੁੱਲ ਗਏ ਜਦੋਂ ਮੈਂ ਇਸ ਨੂੰ ਵਿਆਹ ਕੇ ਲਿਆਈ ਸੀ। ਤੈਨੂੰ ਮੈਂ ਹੋਰ ਵੀ ਬਹੁਤ ਕੁਝ ਦੱਸੂ ਬਈ ਇੱਥੇ ਕੀ ਕੀ ਹੁੰਦਾ ਹੈ। ਤੇ ਅੱਗੋਂ ਮੇਰੀ ਦਰਾਣੀ ਵੀ ਪੂਰੇ ਸਵਾਦ ਲੈ ਰਹੀ ਸੀ। ਇਹਨਾਂ ਗੱਲਾਂ ਦਾ ਬਹੁਤ ਦੁੱਖ ਹੋਇਆ ਮੈਨੂੰ। ਇੰਨਾ ਕੀਤਾ ਮੈਂ ਆਪਣੀ ਸੱਸ ਦਾ, ਜਦੋਂ ਦੀ ਵਿਆਹ ਕੇ ਆਈ ਹਾਂ ਉਦੋਂ ਤੋਂ ਕਦੀ ਵੀ ਇਹਨਾਂ ਅੱਗੇ ਬੋਲੀ ਨਹੀਂ, ਸਹੀ ਗਲਤ ਸਭ ਬਰਦਾਸ਼ਤ ਕੀਤਾ ਤੇ ਅੱਜ ਮੈਂ ਇੰਨੀ ਮਾੜੀ ਹੋ ਗਈ। ਜਦ ਕਿ ਆਖਿਆ ਜਾਂਦਾ ਹੈ ਕਿ ਸੱਸਾਂ ਨੂੰ ਮਾਵਾਂ ਵਾਂਗ ਹੀ ਸਮਝਣਾ ਚਾਹੀਦਾ ਹੈ, ਪਰ ਕੋਈ ਖੁਸ਼ਨਸੀਬੀ ਹੀ ਹੁੰਦੀ ਹੋਵੇਗੀ ਜਿਸ ਨੂੰ ਮਾਂ ਵਰਗੀ ਸੱਸ ਮਿਲਦੀ ਹੋਵੇਗੀ। ਪਹਿਲਾਂ ਜੇ ਕੋਈ ਮੇਰੀ ਸੱਸ ਤੋਂ ਪੁੱਛਣ ਵਾਲਾ ਹੋਵੇ, ਜਿੱਦਾਂ ਦੇ ਘਰੋਂ ਮੈਂ ਸੀ ਉੱਦਾਂ ਦੇ ਹੀ ਤੁਸੀਂ ਸੀ, ਤੁਹਾਡੇ ਕਿਹੜਾ ਮਿੱਲਾਂ ਚੱਲਦੀਆਂ ਸਨ ਜਦ ਮੈਂ ਵਿਆਹ ਕੇ ਆਈ ਸੀ। ਘੱਟੋ ਘੱਟ ਇਹ ਤਾਂ ਸੋਚੋ ਕਿ ਇਹਨਾਂ ਨੇ ਤੁਹਾਡੇ ਤੋਂ ਬਾਅਦ ਵੀ ਰਿਸ਼ਤੇ ਨੂੰ ਵਰਤਣਾ ਹੈ। ਤੁਸੀਂ ਪਿਆਰ ਵਧਾਉਣ ਦੀ ਥਾਂ ਰਿਸ਼ਤੇ ਵਿੱਚ ਜ਼ਹਿਰ ਘੋਲ ਰਹੇ ਹੋ। ਤੇ ਉੱਦਾਂ ਦੀ ਮੇਰੀ ਦਰਾਣੀ, ਭਲਾ ਜਦ ਮੈਂ ਤੈਨੂੰ ਕਦੇ ਕੁਝ ਚੰਗਾ ਮਾੜਾ ਨਹੀਂ ਆਖਿਆ, ਹਮੇਸ਼ਾ ਤੇਰੇ ਨਾਲ ਪਿਆਰ ਨਾਲ ਗੱਲ ਕੀਤੀ, ਤੂੰ ਮੇਰਾ ਐਸਾ ਕੀ ਮਾੜਾ ਵੇਖ ਲਿਆ? ਸੱਚਮੁੱਚ ਸ਼ਰੀਕਾਂ ਬਾਰੇ ਸੁਣਦੀ ਸੀ, ਪਰ ਸ਼ਰੀਕ ਦਾ ਅਰਥ ਉਦੋਂ ਸਮਝ ਨਹੀਂ ਆਇਆ। ਹੁਣ ਪਤਾ ਲੱਗਦਾ ਹੈ ਕਿ ਇਹ ਰਿਸ਼ਤਾ ਸ਼ਰੀਕਾਂ ਵਾਲਾ ਹੀ ਹੁੰਦਾ ਹੈ। ਰਵੀਨਾ ਨੇ ਅੱਖਾਂ ਭਰਦਿਆਂ ਕੋਮਲ ਨੂੰ ਆਖਿਆ, ਤੇ ਪ ਤੈਨੂੰ ਪਤਾ ਕੋਮਲ, ਮੇਰੇ ਦਿਓਰ ਦਾ ਵਿਆਹ ਆਸਟ੍ਰੇਲੀਆ ਵਿੱਚ ਹੋਇਆ ਸੀ। ਦੋਨਾਂ ਨੇ ਆਪਣੀ ਰਜ਼ਾਮੰਦੀ ਨਾਲ ਵਿਆਹ ਕਰਵਾਇਆ ਸੀ। ਤੇ ਮੇਰੀ ਦਰਾਣੀ ਕੁੜੀ ਹੋਣ ਤੋਂ ਬਾਅਦ ਪਹਿਲੀ ਵਾਰ ਜਦੋਂ ਇੱਥੇ ਆਈ ਤਾਂ ਮੈਂ ਉਸ ਨੂੰ ਸੋਨੇ ਦੇ ਟੌਪਸ ਲੈ ਕੇ ਦਿੱਤੇ। ਕੁੜੀ ਲਈ ਵੀ ਮੈਂ ਛੋਟੀਆਂ ਛੋਟੀਆਂ ਸੋਨੇ ਦੀਆਂ ਮੁਰਕੀਆਂ ਦੇਖਦੀ ਰਹੀ, ਕਈ ਸੁਨਿਆਰਿਆਂ ਦੇ ਗਈ, ਪਰ ਮੈਨੂੰ ਪਸੰਦ ਨਾ ਆਈਆਂ। ਤਾਂ ਮੈਂ ਆਪਣੇ ਪਤੀ ਨੂੰ ਆਖਿਆ, ਚਲੋ ਜਵਾਕੜੀ ਨੂੰ ਐਤਕੀ ਕੱਪੜੇ ਲੈ ਦਿੰਦੇ ਹਾਂ, ਜਦੋਂ ਅਗਲੀ ਵਾਰ ਆਵੇਗੀ ਤਾਂ ਉਦੋਂ ਸੋਨੇ ਦੀ ਕੋਈ ਚੀਜ਼ ਲੈ ਦੇਵਾਂਗੇ।
ਮੇਰੀ ਦਰਾਣੀ ਸਿਰਫ ਇੱਕ ਰਾਤ ਹੀ ਮੇਰੀ ਸੱਸ ਨਾਲ ਸਾਡੇ ਕੋਲ ਰੁਕੀ। ਅਸੀਂ ਖੂਬ ਸੇਵਾ ਕੀਤੀ। ਦਰਾਣੀ ਨੂੰ ਨਾਲ ਲੈ ਕੇ ਅਸੀਂ ਬੱਚਿਆਂ ਦੇ ਕੱਪੜਿਆਂ ਦੇ ਸ਼ੋਅਰੂਮ ਗਏ ਕਿ ਚੱਲ ਜਵਾਕੜੀ ਲਈ ਆਪਣੀ ਪਸੰਦ ਦੇ ਕੱਪੜੇ ਲੈ ਲਵੇਗੀ। ਉੱਥੇ ਵੀ ਨੱਕ ਮੂੰਹ ਵੱਟਦੀ ਨੇ ਕੁੜੀ ਦੇ ਕੱਪੜੇ ਲਏ। ਅਸੀਂ ਫਿਰ ਵੀ ਦੋਵੇਂ ਜੀਅ ਚੁੱਪ ਰਹੇ, ਕੋਈ ਗੱਲ ਦਿਲ 'ਤੇ ਨਹੀਂ ਲਾਈ। ਅਸੀਂ ਸੋਚਿਆ ਹੁਣ ਦੀ ਆਈ ਇਸ ਨੇ ਫਿਰ ਕਿਹੜਾ ਜਲਦੀ ਜਲਦੀ ਆਉਣਾ ਹੈ। ਜਾਂਦੀ ਨੂੰ ਸ਼ਗਨ, ਕੁੜੀ ਦੇ ਕੱਪੜੇ ਤੇ ਉਸ ਨੂੰ ਟੌਪਸ ਦਿੱਤੇ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਖੁਸ਼ ਹੋ ਕੇ ਜਾਵੇ, ਪਰ ਦੁੱਖ ਹੈ ਉਹ ਵੀ ਸਾਡੇ ਵਿੱਚ ਕਮੀਆਂ ਹੀ ਕੱਢਦੀ ਰਹੀ ਘਰੇ ਜਾ ਕੇ। ਅਸੀਂ ਦੋਵੇਂ ਜੀਅ ਸਮਝ ਗਏ ਕਿ ਸਾਨੂੰ ਇਹ ਪਸੰਦ ਨਹੀਂ ਕਰਦੀ। ਦੁੱਖ ਹੋਇਆ, ਪਰ ਕੀ ਕਰ ਸਕਦੇ ਸੀ, ਸੋ ਗੱਲ ਛੱਡ ਦਿੱਤੀ। ਕੋਮਲ ਬੋਲੀ, ਤੇਰੀ ਸੱਸ ਨੂੰ ਇੰਨਾ ਤਾਂ ਸੋਚਣਾ ਚਾਹੀਦਾ ਸੀ ਕਿ ਉਹ ਇੰਨੀ ਦੂਰ ਬੈਠੀ ਹੈ, ਦੁੱਖ ਸੁੱਖ ਵਿੱਚ ਤਾਂ ਤੂੰ ਹੀ ਕੰਮ ਆਵੇਂਗੀ। ਉਹ ਤਾਂ ਇੰਨੀ ਦੂਰੋਂ ਆਉਣੋਂ ਰਹੀ। ਆਹ ਗੱਲਾਂ ਵਾਲੀ ਤਾਂ ਤੇਰੀ ਸੱਸ ਨੇ ਹੱਦ ਹੀ ਕਰ ਦਿੱਤੀ। ਕੋਮਲ ਰਵੀਨਾ ਨੂੰ ਦਿਲਾਸਾ ਦਿੰਦੀ ਬੋਲੀ। ਰਵੀਨਾ ਬੋਲੀ, ਇਹ ਤਾਂ ਕੋਮਲ ਤੂੰ ਸਿਰਫ ਸੱਸ ਵਾਲੀਆਂ ਗੱਲਾਂ ਸੁਣ ਕੇ ਹੀ ਆਖ ਰਹੀ ਹੈ ਕਿ ਆਹ ਤਾਂ ਹੱਦ ਹੀ ਕਰ ਦਿੱਤੀ। ਜੇ ਤੂੰ ਕਿਤੇ ਮੇਰੇ ਦਿਓਰ, ਨਨਾਣ ਤੇ ਸਹੁਰੇ ਵਾਲੀਆਂ ਗੱਲਾਂ ਸੁਣ ਲਵੇਂ ਤਾਂ ਤੈਨੂੰ ਪਤਾ ਲੱਗ ਜੂ, ਮੇਰੇ ਟੱਬਰ ਵਿੱਚ ਤਾਂ ਸਾਰਿਆਂ ਨੇ ਹੱਦ ਕੀਤੀ ਹੋਈ ਹੈ। ਕੋਮਲ ਦੀ ਉਤਸੁਕਤਾ ਵਧ ਗਈ ਤੇ ਬੋਲੀ, ਕਿਉਂ, ਉਹ ਵੀ ਸਾਰੇ ਤੇਰੀ ਸੱਸ ਵਰਗੇ ਸੁਭਾਅ ਦੇ ਹੀ ਹਨ? ਤਾਂ ਰਵੀਨਾ ਕਹਿਣ ਲੱਗੀ, ਕੋਮਲ, ਜਦੋਂ ਮੇਰੇ ਦਿਓਰ ਨੇ ਅਜੇ ਆਸਟ੍ਰੇਲੀਆ ਜਾਣਾ ਸੀ, ਉਸ ਤੋਂ ਪਹਿਲਾਂ ਮੇਰੇ ਪਤੀ ਨੇ ਉਸਨੂੰ ਬਹੁਤ ਆਖਿਆ, ਜਿੰਨੇ ਜੋਗੇ ਹਾਂ ਤੇਰੇ ਲਈ ਪੈਸੇ ਦਾ ਇੰਤਜ਼ਾਮ ਕਰ ਦੇਵਾਂਗੇ, ਤੂੰ ਦੱਸ ਕਿੰਨੇ ਪੈਸੇ ਥੁੜਦੇ ਹਨ। ਪਰ ਮੇਰੇ ਦਿਓਰ ਨੇ ਉਦੋਂ ਕੁਝ ਵੀ ਨਾ ਆਖਿਆ। ਜਾਣ ਤੋਂ ਥੋੜ੍ਹੇ ਕੁ ਦਿਨ ਪਹਿਲਾਂ ਆਖਣ ਲੱਗਾ, ਵੀਰੇ ਦੋ ਢਾਈ ਲੱਖ ਥੁੜਦੇ ਹਨ ਦਿਖਾਉਣ ਲਈ, ਬਸ ਤੁਸੀਂ ਦਿਖਾਉਣ ਲਈ ਪੈਸੇ ਦੇ ਦਿਓ, ਬਾਅਦ ਵਿੱਚ ਵਾਪਸ ਕਰ ਦੇਵਾਂਗਾ। ਮੇਰੇ ਪਤੀ ਨੇ ਆਪਣੇ ਦੋਸਤ ਤੋਂ ਉਧਾਰ ਫੜ ਪੈਸੇ ਦੇ ਦਿੱਤੇ। ਜਦੋਂ ਦਿਓਰ ਬਾਹਰ ਚਲਾ ਗਿਆ ਤਾਂ ਦੋਸਤ ਦੇ ਪੈਸੇ ਤਾਂ ਮੋੜਨੇ ਹੀ ਸੀ, ਕਿਉਂਕਿ ਉਸ ਕੋਲ ਸਿਰਫ ਪੈਸੇ ਦਿਖਾਉਣ ਲਈ ਹੀ ਉਧਾਰ ਲਏ ਸਨ। ਜਦੋਂ ਘਰਦਿਆਂ ਤੋਂ ਪੈਸੇ ਮੁੜੇ ਉਦੋਂ ਪਤਾ ਲੱਗਾ ਕਿ ਅੱਧੇ ਪੈਸੇ ਤਾਂ ਖਰਚ ਹੋ ਚੁੱਕੇ ਹਨ। ਘਰ ਦੇ ਆਖਣ ਲੱਗੇ ਕਿ ਮੇਰਾ ਦਿਓਰ ਗੱਗੂ ਪੈਸੇ ਲੈ ਕੇ ਚਲਾ ਗਿਆ ਹੈ। ਮੇਰੇ ਪਤੀ ਨੂੰ ਗੁੱਸਾ ਚੜ੍ਹਿਆ ਤੇ ਆਖਿਆ, ਜਦੋਂ ਮੈਂ ਗੱਗੂ ਨੂੰ ਪਹਿਲਾਂ ਆਖਿਆ ਸੀ ਜਿੰਨੇ ਪੈਸੇ ਥੁੜਦੇ ਹਨ ਅਸੀਂ ਇੰਤਜ਼ਾਮ ਕਰ ਦੇਵਾਂਗੇ, ਉਦੋਂ ਤਾਂ ਆਖਦਾ ਸੀ ਸਿਰਫ ਦਿਖਾਉਣ ਲਈ ਹੀ ਚਾਹੀਦੇ ਹਨ। ਹੁਣ ਮੈਂ ਆਪਣੇ ਦੋਸਤ ਨੂੰ ਕੀ ਆਖਾਂਗਾ? ਮੈਂ ਇੱਕਦਮ ਉਸਦੇ ਪੈਸੇ ਕਿੱਦਾਂ ਮੋੜਾਂ? ਜਾਂਦਾ ਜਾਂਦਾ ਆਹ ਕੰਮ ਕਰ ਗਿਆ। ਮੈਂ ਆਪਣੇ ਦੋਸਤ ਨੂੰ ਹੁਣ ਕੀ ਆਖਾਂਗਾ? ਮੇਰੇ ਦੋਸਤ ਸਾਹਮਣੇ ਮੈਨੂੰ ਨੀਵਾਂ ਦਿਖਾ ਗਿਆ। ਘਰ ਦੇ ਗੱਗੂ ਦੀ ਗਲਤੀ ਮੰਨਣ ਦੀ ਥਾਂ ਮੇਰੇ ਪਤੀ ਦੇ ਹੀ ਉਲਟਾ ਮਗਰ ਪੈ ਗਏ। ਸਾਡੇ ਨਾਲ ਤਾਂ ਉਹ ਗੱਲ ਹੋਈ, ਨਾਲੇ ਕੀਤਾ ਤੇ ਨਾਲੇ ਛਿੱਤਰ ਖਾਧੇ।
ਮੇਰੇ ਪਤੀ ਬਹੁਤ ਰੋਏ ਉਸ ਦਿਨ, ਪਰ ਸਮੇਂ ਦੇ ਨਾਲ ਇਹ ਦਰਦ ਵੀ ਘਟ ਗਿਆ। ਬਾਹਰ ਗਏ ਮੇਰੇ ਦਿਓਰ ਨੂੰ ਕੰਮ ਲਈ ਲੱਖ ਰੁਪਏ ਚਾਹੀਦੇ ਸਨ। ਉਸ ਨੇ ਉਧਾਰ ਮੰਗੇ ਤੇ ਮੇਰੇ ਪਤੀ ਨੇ ਦੇ ਦਿੱਤੇ। ਅੱਜ ਇਸ ਗੱਲ ਨੂੰ ਵੀ ਕਿੰਨਾ ਟਾਈਮ ਹੋ ਗਿਆ ਹੈ। ਇਹ ਪੈਸੇ ਨਾਲੇ ਮੇਰੇ ਸਹੁਰੇ ਨੇ ਆਪ ਕਹਿ ਕੇ ਦਵਾਏ ਸਨ। ਹੁਣ ਦਿਓਰ ਨੇ ਪੈਸੇ ਤਾਂ ਕੀ ਮੋੜਨੇ ਨੇ, ਉਲਟਾ ਬੁਲਾਉਣਾ ਹੀ ਛੱਡ ਦਿੱਤਾ ਭਰਾ ਨੂੰ। ਜਦੋਂ ਮੇਰਾ ਦਿਓਰ ਬਾਹਰ ਚਲਾ ਗਿਆ ਸੀ ਤਾਂ ਅਸੀਂ ਦੋਵਾਂ ਜੀਆਂ ਨੇ ਸੋਚਿਆ ਕਿ ਮੰਮੀ ਡੈਡੀ ਇੱਥੇ ਇਕੱਲੇ ਰਹਿਣਗੇ, ਅਸੀਂ ਆਪਣੇ ਨਾਲ ਲੈ ਜਾਂਦੇ ਹਾਂ। ਸਾਡੇ ਕੋਲ ਰਹਿਣਗੇ, ਨਾਲੇ ਬਜ਼ੁਰਗਾਂ ਦਾ ਧਿਆਨ ਰੱਖਿਆ ਜਾਵੇਗਾ। ਤਾਂ ਮੇਰੀ ਵੱਡੀ ਨਨਾਣ ਬੋਲੀ, ਮੰਮੀ ਡੈਡੀ ਨਹੀਂ ਜਾਂਦੇ ਉੱਥੇ ਤੁਹਾਡੇ ਨਾਲ, ਇੱਥੇ ਅਸੀਂ ਵੀ ਆਉਣਾ ਹੁੰਦਾ ਹੈ। ਆਪਣੀ ਨਨਾਣ ਦੀ ਗੱਲ ਸੁਣ ਮੈਂ ਬੜੀ ਹੈਰਾਨੀ ਹੈਰਾਨ ਹੋਈ, ਬਈ ਤੁਸੀਂ ਉੱਥੇ ਮਿਲਣ ਆ ਜਾਇਓ, ਅਸੀਂ ਕਿਹੜਾ ਤੁਹਾਨੂੰ ਮਨ੍ਹਾ ਕਰਦੇ ਹਾਂ। ਮੇਰੀਆਂ ਨਨਾਣਾਂ ਨੇ ਮੰਮੀ ਡੈਡੀ ਨੂੰ ਇੱਥੇ ਸਾਡੇ ਕੋਲ ਨਹੀਂ ਆਉਣ ਦਿੱਤਾ। ਸਾਰੇ ਦਾ ਸਾਰਾ ਟੱਬਰ ਮੇਰੇ ਪਤੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ ਜਿਵੇਂ ਉਹਨਾਂ ਦਾ ਆਪਦਾ ਨਹੀਂ ਬੇਗਾਨਾ ਹੋਵੇ। ਆਪਣੇ ਮਤਲਬ ਲਈ ਪੂਰਾ ਵਰਤਦੇ ਹਨ। ਜਦੋਂ ਪੈਸੇ ਦੀ ਲੋੜ ਪੈਂਦੀ ਹੈ ਉਦੋਂ ਫੋਨ ਕਰ ਦਿੰਦੇ ਹਨ ਅਤੇ ਜਦੋਂ ਕਿਸੇ ਕੰਮ ਲਈ ਕੋਈ ਸਲਾਹ ਮਸ਼ਵਰਾ ਲੈਣਾ ਹੁੰਦਾ ਹੈ ਉਦੋਂ ਬਾਤ ਵੀ ਨਹੀਂ ਪੁੱਛਦੇ ਇਹਨਾਂ ਦੀ। ਸੱਚਮੁੱਚ ਕਈ ਵਾਰ ਤਾਂ ਬੜਾ ਤੇ ਦੁੱਖ ਹੁੰਦਾ ਹੈ ਕਿ ਕਿਸ ਤਰ੍ਹਾਂ ਦੇ ਟੱਬਰ ਨਾਲ ਮੇਰਾ ਵਾਹ ਪੈ ਗਿਆ। ਉਹ ਤਾਂ ਰੱਬ ਦਾ ਸ਼ੁਕਰ ਹੈ ਮੇਰੇ ਪਤੀ ਦਾ ਸੁਭਾਅ ਵਧੀਆ ਹੈ, ਨਹੀਂ ਤਾਂ ਇਸ ਟੱਬਰ ਦੇ ਜੋ ਰੰਗ ਹਨ, ਮੈਨੂੰ ਨਹੀਂ ਲੱਗਦਾ ਇਸ ਟੱਬਰ ਨੇ ਮੈਨੂੰ ਵਸਣ ਵੀ ਦੇਣਾ ਸੀ। ਪਰ ਕਈ ਵਾਰ ਮੈਨੂੰ ਆਪਣੇ ਪਤੀ 'ਤੇ ਹੀ ਗੁੱਸਾ ਚੜ੍ਹਦਾ ਹੈ। ਪਤਾ ਨਹੀਂ ਇਹ ਬੰਦਾ ਕਿਸ ਮਿੱਟੀ ਦਾ ਬਣਿਆ ਹੋਇਆ ਹੈ। ਕੋਈ ਲੱਖ ਬੁਰਾ ਕਰੇ ਪਰ ਇਸ ਬੰਦੇ ਨੇ ਕਦੀ ਮੋੜਵਾਂ ਜਵਾਬ ਨਹੀਂ ਦੇਣਾ। ਇਹਨਾਂ ਨੂੰ ਇੰਨਾ ਸਹਿਣਾ ਵੀ ਨਹੀਂ ਚਾਹੀਦਾ ਕੋਮਲ। ਮੇਰੇ ਘਰ ਵਿੱਚ ਸਿਰਫ ਮੇਰੀਆਂ ਨਨਾਣਾਂ ਦੀ ਹੀ ਚੱਲਦੀ ਹੈ ਅਤੇ ਉਹ ਇਸ ਘਰ ਨੂੰ ਵਸਣ ਨਹੀਂ ਦਿੰਦੀਆਂ। ਮੇਰਾ ਸਹੁਰਾ ਵੀ ਹਰ ਸਲਾਹ ਕੁੜੀਆਂ ਨਾਲ ਹੀ ਕਰਕੇ ਖੁਸ਼ ਰਹਿੰਦਾ ਹੈ। ਕੁੜੀਆਂ ਅਤੇ ਸੱਸ ਸਹੁਰਾ ਸਾਰੇ ਖੁਸ਼ ਹਨ ਕਿ ਇੱਕ ਬਾਹਰ ਗਿਆ ਅਤੇ ਦੂਜਾ ਦੂਜੇ ਸ਼ਹਿਰ ਰਹਿੰਦਾ ਹੈ, ਇੱਥੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ। ਮੇਰੀਆਂ ਨਨਾਣਾਂ ਅਤੇ ਸਹੁਰੇ ਪਰਿਵਾਰ ਨੂੰ ਇੱਦਾਂ ਲੱਗਦਾ ਹੈ ਕਿ ਜੇਕਰ ਅਸੀਂ ਉੱਥੇ ਆ ਕੇ ਰਹਿਣ ਲੱਗ ਪਏ ਤਾਂ ਸਾਡੀ ਮਰਜ਼ੀ ਨਹੀਂ ਚੱਲਣੀ। ਮੇਰਾ ਸਹੁਰਾ ਪਰਿਵਾਰ ਤਾਂ ਹੁਣ ਚਾਹੁੰਦਾ ਹੀ ਨਹੀਂ ਕਿ ਅਸੀਂ ਉਹਨਾਂ ਕੋਲ ਆ ਕੇ ਰਹੀਏ। ਪਤਾ ਹੈ ਕੋਮਲ, ਜਦ ਮੈਂ ਇਸ ਘਰ ਵਿੱਚ ਵਿਆਹ ਕੇ ਆਈ, ਮੇਰਾ ਦਿਓਰ ਅਤੇ ਮੇਰੀ ਛੋਟੀ ਨਨਾਣ ਕੁਆਰੇ ਸਨ। ਬਾਕੀ ਨਨਾਣਾਂ ਵਿਆਹੀਆਂ ਹੋਈਆਂ ਸਨ। ਮੇਰਾ ਦਿਓਰ ਉਦੋਂ ਬਾਰ੍ਹਵੀਂ ਵਿੱਚ ਪੜ੍ਹਦਾ ਸੀ। ਮੇਰੇ ਤੋਂ ਇੰਨਾ ਛੋਟਾ ਹੋਣ ਦੇ ਬਾਵਜੂਦ ਮੈਂ ਉਸ ਨੂੰ ਪਿਆਰ ਨਾਲ ਵੀਰਾ ਆਖ ਕੇ ਬੁਲਾਉਂਦੀ। ਮੈਂ ਉਸ ਨੂੰ ਹਮੇਸ਼ਾ ਆਪਣੇ ਛੋਟੇ ਭਰਾ ਵਾਂਗ ਹੀ ਸਮਝਿਆ ਹੈ। ਮੈਂ ਜਦੋਂ ਦਫ਼ਤਰ ਤੋਂ ਮੁੜ ਕੇ ਆਉਂਦੀ ਤਾਂ ਪਰਸ ਕਮਰੇ ਵਿੱਚ ਰੱਖ ਦੇਣਾ। ਕਈ ਵਾਰ ਮੇਰੇ ਪਰਸ 'ਚੋਂ ਪੈਸੇ ਘੱਟ ਜਾਣੇ। ਮੈਨੂੰ ਸ਼ੱਕ ਤਾਂ ਹੋਣਾ, ਪਰ ਮੈਂ ਕੁਝ ਨਾ ਆਖਣਾ। ਬਾਰ੍ਹਵੀਂ ਦੇ ਪੇਪਰਾਂ ਵਿੱਚੋਂ ਮੇਰਾ ਦਿਓਰ ਫੇਲ੍ਹ ਹੋ ਗਿਆ ਅਤੇ ਮੇਰੇ ਪਤੀ ਦੇ ਪਰਸ ਵਿੱਚੋਂ ਪੈਸੇ ਕੱਢ ਕੇ ਲੈ ਗਿਆ। ਸਾਨੂੰ ਸਭ ਨੂੰ ਫਿਕਰ ਹੋਈ, ਸ਼ਾਮ ਤੱਕ ਉਹ ਘਰ ਨਹੀਂ ਮੁੜਿਆ। ਜਦੋਂ ਦੇਰ ਸ਼ਾਮ ਨੂੰ ਘਰ ਮੁੜਿਆ ਤਾਂ ਮੈਂ ਆਪਣੇ ਪਤੀ ਨੂੰ ਪਹਿਲਾਂ ਹੀ ਆਖ ਦਿੱਤਾ ਕਿ ਪੈਸਿਆਂ ਬਾਰੇ ਇਸ ਨੂੰ ਕੁਝ ਨਹੀਂ ਆਖਣਾ।
ਉੱਧਰ ਮੇਰੀ ਨਨਾਣ ਜਦੋਂ ਕਿਤੇ ਮੇਰੇ ਪਤੀ ਪੰਦਰਾਂ ਦਿਨਾਂ ਤੋਂ ਘਰੇ ਆਉਂਦੇ ਤਾਂ ਹਮੇਸ਼ਾ ਮੇਰੀ ਹੀ ਚੁਗਲੀਆਂ ਕਰਦੀ ਰਹਿੰਦੀ। ਇਹ ਇੱਦਾਂ ਤੁਰਦੀ ਹੈ, ਇਹ ਇੱਦਾਂ ਕਰਦੀ ਹੈ, ਇਹ ਇੱਦਾਂ ਦੇ ਕੱਪੜੇ ਪਾਉਂਦੀ ਹੈ, ਇਸ ਨੂੰ ਸਬਜ਼ੀ ਬਣਾਉਣੀ ਨਹੀਂ ਆਉਂਦੀ। ਹਮੇਸ਼ਾ ਮੇਰੇ ਵਿੱਚ ਨੁਕਸ ਕੱਢਦੀ ਰਹਿੰਦੀ, ਜਦ ਕਿ ਆਪ ਬੀ ਏ ਵਿੱਚੋਂ ਫੇਲ੍ਹ ਹੋ ਕੇ ਵੀ ਆਖਦੀ ਰਹੀ ਕਿ ਮੈਂ ਪਾਸ ਹੋ ਗਈ ਹਾਂ। ਮੈਂ ਸੁਭਾਅ ਪੱਖੋਂ ਘੱਟ ਹੀ ਬੋਲਦੀ ਸਾਂ। ਕੁਝ ਦਫ਼ਤਰ ਕਰਕੇ ਥੱਕ ਜਾਣ ਕਾਰਨ ਮੈਂ ਜ਼ਿਆਦਾ ਚੁੱਪ ਰਹਿੰਦੀ। ਸਭ ਨੇ ਹੀ ਆਖਣਾ, ਇਹ ਸਾਡੇ ਨਾਲ ਬੋਲਦੀ ਨਹੀਂ। ਕਈ ਵਾਰ ਮਨ ਵਿੱਚ ਖਿਆਲ ਆਉਂਦਾ, ਮੈਂ ਤਾਂ ਆਪਣੇ ਪੈਰ ਕੁਹਾੜੀ ਮਾਰ ਲਈ। ਸੱਚ ਦੱਸਾਂ ਕੋਮਲ, ਕਈ ਵਾਰ ਤਾਂ ਇੱਦਾਂ ਲੱਗਦਾ ਹੈ ਕਿ ਵਿਆਹ ਕਰਵਾਉਣਾ ਹੀ ਨਹੀਂ ਚਾਹੀਦਾ। ਇੱਕ ਤਾਂ ਕੁੜੀ ਆਪਣਾ ਘਰ ਤੇ ਆਪਣਿਆਂ ਨੂੰ ਛੱਡ ਕੇ ਆਉਂਦੀ ਹੈ ਅਤੇ ਦੂਜੇ ਪਾਸਿਓਂ ਆਉਂਦਿਆਂ ਨੂੰ ਇਹੋ ਜਿਹਾ ਮਾਹੌਲ ਮਿਲੇ ਤਾਂ ਸੱਚਮੁੱਚ ਰੂਹ ਜ਼ਖਮੀ ਹੋ ਜਾਂਦੀ ਹੈ। ਮੇਰੀ ਛੋਟੀ ਨਨਾਣ ਦੇ ਵਿਆਹ 'ਤੇ ਅਸੀਂ ਕਾਫੀ ਖਰਚ ਕੀਤਾ। ਉਸਦੇ ਵਿਆਹ ਤੋਂ ਦੋ ਤਿੰਨ ਸਾਲ ਬਾਅਦ ਜਦ ਉਸਦਾ ਪਤੀ ਬਿਮਾਰ ਹੋਇਆ ਤਾਂ ਵੀ ਅਸੀਂ ਆਪਣੀ ਹੈਸੀਅਤ ਮੁਤਾਬਕ ਉਸਦੀ ਮਦਦ ਕੀਤੀ ਅਤੇ ਉਸਦੇ ਪਤੀ ਦੇ ਪੂਰਾ ਹੋਣ ਤੋਂ ਬਾਅਦ ਅਸੀਂ ਉਸਦਾ ਕਾਫੀ ਸਾਥ ਦਿੱਤਾ। ਉਸਦੇ ਨਣਦੋਈਏ ਵੱਲੋਂ ਧੋਖਾ ਕਰਨ 'ਤੇ ਮੇਰੇ ਪਤੀ ਨੇ ਉਸਦੇ ਨਣਦੋਈਏ ਨਾਲ ਰਾਜ਼ੀਨਾਮਾ ਕਰਕੇ ਉਸਦਾ ਹਿੱਸਾ ਦਵਾਇਆ ਅਤੇ ਉਸਨੂੰ ਆਪਣੇ ਨਾਲ ਲੈ ਆਏ। ਜਦੋਂ ਮੇਰਾ ਮੁੰਡਾ ਦਾਦਾ ਦਾਦੀ ਕੋਲ ਪੜ੍ਹਾਈ ਕਰਨ ਲਈ ਰਹਿਣ ਗਿਆ ਤਾਂ ਉਦੋਂ ਮੇਰੀ ਛੋਟੀ ਨਨਾਣ ਵੀ ਆਈ ਹੋਈ ਸੀ। ਉਸਨੇ ਤਾਂ ਮੁੰਡਾ ਟਿਕਣ ਹੀ ਨਹੀਂ ਦਿੱਤਾ ਅਤੇ ਹਾਰ ਕੇ ਮੁੰਡੇ ਨੂੰ ਵਾਪਸ ਬੁਲਾਉਣਾ ਪਿਆ। ਮੁੰਡੇ ਦੀ ਭੂਆ ਦਾ ਕੀ ਕਹਿਣਾ, ਦਾਦਾ ਦਾਦੀ ਹੁੰਦੇ ਹੋਏ ਵੀ ਦੋਵੇਂ ਜਣੇ ਚੁੱਪ ਰਹੇ ਅਤੇ ਜਿੰਨਾ ਚਿਰ ਮੁੰਡਾ ਉਹਨਾਂ ਕੋਲ ਰਿਹਾ, ਕਿਸੇ ਨੇ ਚੱਜ ਨਾਲ ਬੁਲਾਇਆ ਵੀ ਨਹੀਂ ਜਵਾਕ ਨੂੰ। ਪਤਾ ਨਹੀਂ ਸਾਡੀ ਤਾਂ ਕਿਸਮਤ ਹੀ ਇੱਦਾਂ ਦੀ ਹੈ, ਕਰੀ ਜਾਈਏ ਅਤੇ ਜੁੱਤੀਆਂ ਖਾਈ ਜਾਈਏ। ਕੋਮਲ, ਜਦੋਂ ਮੈਂ ਵਿਆਹ ਕੇ ਆਈ ਸੀ ਉਦੋਂ ਮੇਰੇ ਸਹੁਰਿਆਂ ਦੇ ਘਰੇ ਕਮਾਈ ਦਾ ਕੋਈ ਵੱਡਾ ਸਾਧਨ ਨਹੀਂ ਸੀ। ਮੇਰੇ ਸਹੁਰੇ ਦੀ ਪਿੰਡ ਵਿੱਚ ਇੱਕ ਛੋਟੀ ਜਿਹੀ ਦੁਕਾਨ ਸੀ ਅਤੇ ਪਤੀ ਨੌਕਰੀ ਕਰਦੇ ਸਨ। ਪਰਿਵਾਰ ਸੁੱਖ ਨਾਲ ਬਹੁਤ ਵੱਡਾ ਸੀ। ਦੁਕਾਨ ਤੋਂ ਕਮਾਈ ਘੱਟ ਹੀ ਹੁੰਦੀ ਸੀ। ਘਰ ਦਾ ਖਰਚਾ ਇਹਨਾਂ ਦੀ ਤਨਖਾਹ 'ਤੇ ਹੀ ਚੱਲਦਾ ਸੀ। ਵਿਆਹ ਤੋਂ ਪੰਦਰਾਂ ਵੀਹਾਂ ਦਿਨਾਂ ਬਾਅਦ ਮੇਰੇ ਪਤੀ ਆਪਣੀ ਨੌਕਰੀ ਦੇ ਲਈ ਚਲੇ ਗਏ ਅਤੇ ਮੈਂ ਸਹੁਰੇ ਪਰਿਵਾਰ ਕੋਲ ਹੀ ਰਹਿ ਗਈ। ਮੇਰੀ ਨੌਕਰੀ ਵੀ ਦੂਜੇ ਸ਼ਹਿਰ ਸੀ, ਪਰ ਸਹੁਰੇ ਘਰ ਤੋਂ ਘੰਟਾ ਕੁ ਦਾ ਹੀ ਰਸਤਾ ਸੀ। ਸਾਰੇ ਪਰਿਵਾਰ ਨੇ ਪੂਰਾ ਜ਼ੋਰ ਲਾਇਆ ਕਿ ਮੇਰੀ ਬਦਲੀ ਲੋਕਲ ਸ਼ਹਿਰ ਵਿੱਚ ਹੋ ਜਾਵੇ। ਆਖਦੇ ਸਨ, ਮੁੰਡਾ ਸਾਡਾ ਉੱਥੇ ਨੌਕਰੀ ਕਰੂ ਅਤੇ ਨੂੰਹ ਸਾਡੇ ਕੋਲ ਰਹੂਗੀ। ਮੈਂ ਬੜੀ ਹੈਰਾਨ ਹੁੰਦੀ ਕਿ ਇਹ ਕਿੱਦਾਂ ਦਾ ਟੱਬਰ ਹੈ, ਇਹ ਨਹੀਂ ਸੋਚਦੇ ਕਿ ਦੋਨਾਂ ਨੂੰ ਇਕੱਠੇ ਇੱਕੋ ਸ਼ਹਿਰ ਰਹਿਣਾ ਚਾਹੀਦਾ ਹੈ। ਪਰ ਮੇਰੇ ਪਤੀ ਨੇ ਹਿੰਮਤ ਕਰਕੇ ਮੇਰੀ ਬਦਲੀ ਆਪਣੇ ਕੋਲ ਹੀ ਕਰਵਾ ਲਈ। ਸਾਰੇ ਟੱਬਰ ਨੇ ਪੂਰਾ ਹੱਲਾ ਕੀਤਾ। ਅਸੀਂ ਦੂਜੇ ਸ਼ਹਿਰ ਵਿੱਚ ਰਹਿਣ ਦੇ ਬਾਵਜੂਦ ਘਰ ਪੈਸੇ ਭੇਜਦੇ। ਸਹੁਰਾ ਪਰਿਵਾਰ ਵਿੱਚ ਸਾਰੇ ਜੀਅ ਇੰਨੇ ਖਰਚੀਲੇ ਸਨ ਕਿ ਕਈ ਵਾਰ ਮੈਂ ਸੋਚਣ ਲਈ ਮਜਬੂਰ ਹੋ ਜਾਂਦੀ।
ਕਿ ਇੰਨੀ ਮਿਹਨਤ ਨਾਲ ਪੈਸੇ ਕਮਾਉਂਦੇ ਹਾਂ ਤੇ ਇਹ ਜਿੱਥੇ ਪੰਜਾਹ ਖਰਚਣੇ ਹਨ, ਉੱਥੇ ਸੌ ਖਰਚਦੇ ਹਨ। ਸ਼ਾਇਦ ਇਹਨਾਂ ਨੂੰ ਇਹ ਪੈਸੇ ਬਿਨਾਂ ਮਿਹਨਤ ਤੋਂ ਮਿਲ ਜਾਂਦੇ ਹਨ, ਤਾਂ ਹੀ ਇਹਨਾਂ ਨੂੰ ਪੈਸਿਆਂ ਦੀ ਕਦਰ ਨਹੀਂ। ਜਿੰਨੀ ਦੇਰ ਪੈਸੇ ਟਾਈਮ 'ਤੇ ਮਿਲਦੇ, ਉਨੀ ਦੇਰ ਖੁਸ਼ ਰਹਿੰਦੇ ਅਤੇ ਜਦੋਂ ਕਿਤੇ ਪੈਸੇ ਭੇਜਣੋਂ ਲੇਟ ਹੋ ਜਾਂਦੇ, ਉਦੋਂ ਹੀ ਤਾਅਨੇ ਮਿਹਣੇ ਸ਼ੁਰੂ ਹੋ ਜਾਂਦੇ। ਜਦੋਂ ਦੀ ਇਸ ਟੱਬਰ ਵਿੱਚ ਵਿਆਹ ਕੇ ਆਈ ਹਾਂ, ਉਦੋਂ ਤੋਂ ਹੀ ਮੇਰੀਆਂ ਭਾਵਨਾਵਾਂ ਕਿਸੇ ਨਾ ਕਿਸੇ ਰੂਪ ਵਿੱਚ ਹਮੇਸ਼ਾ ਜ਼ਖਮੀ ਹੋਈਆਂ ਹਨ। ਕਈ ਵਾਰ ਮੈਂ ਇਸ ਸਭ ਲਈ ਆਪਣੇ ਪਤੀ ਨੂੰ ਹੀ ਦੋਸ਼ੀ ਮੰਨਣ ਲੱਗ ਜਾਂਦੀ ਹਾਂ, ਪਰ ਫਿਰ ਸੋਚਦੀ ਹਾਂ ਕਿ ਇਹਨਾਂ ਦਾ ਕੀ ਕਸੂਰ, ਜਦ ਇਹਨਾਂ ਦੇ ਘਰਦਿਆਂ ਦੇ ਮਨਾਂ ਵਿੱਚ ਹੀ ਖੋਟ ਹੈ। ਆਪਣੀ ਵਿਥਿਆ ਸੁਣਾਉਂਦੀ ਹੋਈ ਰਵੀਨਾ ਦਾ ਗਲਾ ਭਰ ਆਇਆ ਤਾਂ ਕੋਮਲ ਉਸ ਲਈ ਉੱਠ ਕੇ ਪਾਣੀ ਲੈ ਕੇ ਆਈ। ਰਵੀਨਾ ਨੂੰ ਪਾਣੀ ਦਿੰਦੇ ਹੋਏ ਬੋਲੀ, ਲੈ ਤੂੰ ਮਨ ਹੌਲਾ ਕਰ, ਪਾਣੀ ਪੀ। ਪਰਿਵਾਰਾਂ ਵਿੱਚ ਬਹੁਤ ਕੁਝ ਇੱਦਾਂ ਦਾ ਵਾਪਰ ਜਾਂਦਾ ਹੈ ਕਿ ਅਸੀਂ ਕਹਿਣ ਲਈ ਮਜਬੂਰ ਹੋ ਜਾਂਦੇ ਹਾਂ ਕਿ ਹੱਦ ਹੀ ਕਰ ਦਿੱਤੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।